ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Punjabi real news. ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੀਆਂ ਤਾਜ਼ਾ ਘੋਸ਼ਣਾਵਾਂ, ਵਾਅਦਿਆਂ ਅਤੇ ਵਿਰੋਧੀਆਂ ਦੇ ਹਮਲਿਆਂ ਬਾਰੇ। ਸੀਐਮ ਮਾਨ ਨੇ ਕੀਤੇ ਵੱਡੇ ਐਲਾਨ, ਜਿਨ੍ਹਾਂ ਦਾ ਸਿੱਧਾ ਅਸਰ ਪੰਜਾਬ ਦੇ ਹਰੇਕ ਨਾਗਰਿਕ ਉੱਤੇ ਪਵੇਗਾ। ਪਿਛਲੇ ਕੁਝ ਦਿਨਾਂ ਵਿੱਚ ਉਹਨਾਂ ਨੇ ਸਿੱਖਿਆ, ਸਿਹਤ, ਨੌਕਰੀ, ਨਸ਼ੇ ਵਿਰੋਧੀ ਮੁਹਿੰਮ ਅਤੇ ਕਾਨੂੰਨ ਵਿਵਸਥਾ ਬਾਰੇ ਵੱਡੇ ਫੈਸਲੇ ਲਏ ਹਨ। ਉਹਨਾਂ ਕਿਹਾ ਕਿ ਪੰਜਾਬ ਹੁਣ ਬਦਲ ਰਿਹਾ ਹੈ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚ ਰਹੀ ਹੈ। ਅਸੀਂ ਕੰਮ ਕਰ ਰਹੇ ਹਾਂ, ਸਿਰਫ਼ ਕਾਗਜ਼ੀ ਘੋਸ਼ਣਾਵਾਂ ਨਹੀਂ, ਜ਼ਮੀਨੀ ਸੱਚਾਈ। ਸੀਐਮ ਮਾਨ ਨੇ ਤਾਜ਼ਾ ਐਲਾਨ ਵਿੱਚ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੰਜ ਹਜ਼ਾਰ ਨਵੀਆਂ ਸਰਕਾਰੀ ਨੌਕਰੀਆਂ ਜਲਦ ਭਰਤੀ ਜਾਣਗੀਆਂ। ਇਹ ਨੌਕਰੀਆਂ ਸਿੱਖਿਆ, ਸਿਹਤ, ਜਲ ਸਪਲਾਈ ਤੇ ਪੁਲਿਸ ਵਿਭਾਗਾਂ ਵਿੱਚ ਹੋਣਗੀਆਂ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਵਿਦੇਸ਼ ਜਾਣ ਦੀ ਲੋੜ ਨਾ ਪਵੇ, ਇਹ ਸਾਡਾ ਟੀਚਾ ਹੈ। ਸਾਡੀ ਕੋਸ਼ਿਸ਼ ਹੈ ਕਿ ਇੱਥੇ ਹੀ ਬੱਚਿਆਂ ਨੂੰ ਰੁਜ਼ਗਾਰ ਮਿਲੇ। ਭਗਵੰਤ ਮਾਨ ਨੇ ਇਹ ਵੀ ਦੱਸਿਆ ਕਿ ਪੰਜਾਬ ਵਿੱਚ ਸਿਹਤ ਸਹੂਲਤਾਂ ਨੂੰ ਵੀ ਵਧਾਇਆ ਜਾ ਰਿਹਾ ਹੈ। ਮੁਹੱਲਾ ਕਲੀਨਿਕ ਦੀ ਗਿਣਤੀ ਛੇ ਸੌ ਚੌਂਹਠ ਤੋਂ ਵੱਧ ਕਰਕੇ ਹਰੇਕ ਜ਼ਿਲ੍ਹੇ 'ਚ ਹੋਰ ਖੋਲ੍ਹੀਆਂ ਜਾਣਗੀਆਂ। ਇਹਨਾਂ ਕਲੀਨਿਕਾਂ ਵਿੱਚ ਮੁਫ਼ਤ ਟੈਸਟ, ਦਵਾਈਆਂ ਅਤੇ ਇਲਾਜ ਮਿਲ ਰਿਹਾ ਹੈ। ਉਹਨਾਂ ਨੇ ਕਿਹਾ, ਅਸੀਂ ਦਿੱਲੀ ਮਾਡਲ ਤੋਂ ਵੀ ਅੱਗੇ ਨਿਕਲ ਰਹੇ ਹਾਂ। ਉੱਥੇ ਹੀ ਸਿੱਖਿਆ ਖੇਤਰ ਵਿੱਚ ਸੀਐਮ ਮਾਨ ਨੇ ਨਵੀਆਂ ਯੋਜਨਾਵਾਂ ਦੀ ਘੋਸ਼ਣਾ ਕੀਤੀ। ਇੱਕ ਸੌ ਸਤਾਰਾਂ ਸਕੂਲਾਂ ਨੂੰ ਸਕੂਲ ਆਫ਼ ਐਮੀਨੈਂਸ ਬਣਾਇਆ ਗਿਆ। ਇਹਨਾਂ ਵਿੱਚ ਨਵੇਂ ਏਸੀ ਕਲਾਸਰੂਮ, ਡਿਜੀਟਲ ਲੈਬਾਂ, ਆਧੁਨਿਕ ਲਾਇਬ੍ਰੇਰੀਆਂ ਤੇ ਖੇਡ ਮੈਦਾਨ ਬਣਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਅਸੀਂ ਆਪਣੇ ਬੱਚਿਆਂ ਲਈ ਇੱਕ ਭਵਿੱਖ ਬਣਾਉਣਾ ਚਾਹੁੰਦੇ ਹਾਂ, ਜੋ ਪਾਠਸ਼ਾਲਾ ਤੋਂ ਯੂਨੀਵਰਸਿਟੀ ਤੱਕ ਵਿੱਦਿਆ ਦੀ ਸੱਚੀ ਵਧਾਵੇ। ਹੁਣ ਗੱਲ ਕਰੀਏ ਨਸ਼ੇ ਦੀ। ਸੀਐਮ ਮਾਨ ਨੇ ਨਸ਼ਾ ਮਾਫੀਆ ਵਿਰੁੱਧ ਜੰਗ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨੇ ਹਜ਼ਾਰਾਂ ਕਿਲੋ ਨਸ਼ਾ ਜ਼ਬਤ ਕੀਤਾ ਹੈ। ਨਵੇਂ ਡਰੋਨ, ਜੀਪੀਐਸ ਟੈਕਨੋਲੋਜੀ ਅਤੇ ਸਾਈਬਰ ਸੈੱਲ ਰਾਹੀਂ ਨਵੇਂ ਗੈਂਗਸਟਰਾਂ ਤੇ ਨਸ਼ੇ ਪੱਧਰ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨਸ਼ਾ ਵੇਚਣ ਵਾਲੇ ਜੇਲ੍ਹ 'ਚ ਜਾਵਣਗੇ, ਜਦਕਿ ਨਸ਼ਾ ਲੈਣ ਵਾਲਿਆਂ ਦਾ ਇਲਾਜ ਕਰਵਾਇਆ ਜਾਵੇਗਾ। ਇਸੇ ਦੌਰਾਨ ਉਹਨਾਂ ਨੇ ਗੈਂਗਸਟਰ ਕਲਚਰ ਤੇ ਵੀ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਨੇ, ਪੰਜਾਬ ਦੀ ਧਰਤੀ ਤੇ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜਿਹੜੇ ਹਥਿਆਰ ਚੁੱਕਣਗੇ, ਉਹਨਾਂ ਉੱਤੇ ਕਾਨੂੰਨ ਦੀ ਲਾਠੀ ਪਵੇਗੀ। ਹੁਣ ਗੱਲ ਕਰੀਏ ਕਿਸਾਨਾਂ ਦੀ। ਸੀਐਮ ਮਾਨ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਕਿਸਾਨਾਂ ਲਈ ਵੱਡੀ ਰਾਹਤ ਆ ਰਹੀ ਹੈ। ਜੋ ਕਿਸਾਨ ਕਿਸੇ ਵੀ ਤਬਾਹੀ ਨਾਲ ਫਸਲ ਗਵਾ ਬੈਠੇ, ਉਹਨਾਂ ਨੂੰ ਮੁਆਵਜ਼ਾ ਤੁਰੰਤ ਮਿਲੇਗਾ। ਉਹਨਾਂ ਨੇ ਦੱਸਿਆ ਕਿ ਆਨਲਾਈਨ ਪੋਰਟਲ ਰਾਹੀਂ ਅਰਜ਼ੀ ਲੱਗੇਗੀ ਤੇ ਪੰਦਰਾਂ ਦਿਨਾਂ ਦੇ ਅੰਦਰ ਆਰਥਿਕ ਸਹਾਇਤਾ ਮਿਲੇਗੀ।
ਸੀਐਮ ਮਾਨ ਨੇ ਕਿਹਾ, ਮੈਂ ਖੁਦ ਕਿਸਾਨ ਦਾ ਪੁੱਤਰ ਹਾਂ, ਮੈਂ ਕਿਸਾਨਾਂ ਦੀ ਪੀੜਾ ਨੂੰ ਸਮਝਦਾ ਹਾਂ। ਸਾਡੀ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ ਹੈ, ਖਾਲੀ ਝੂਠੇ ਵਾਅਦੇ ਨਹੀਂ, ਅਸਲੀ ਕੰਮ। ਉੱਥੇ ਹੀ ਸੀਐਮ ਮਾਨ ਨੇ ਆਪਣੇ ਵਿਰੋਧੀਆਂ ਉੱਤੇ ਵੀ ਚੁਟਕਲੀਆਂ ਟਿੱਪਣੀਆਂ ਕੀਤੀਆਂ। ਉਹ ਕਹਿੰਦੇ ਨੇ, ਸਾਡਾ ਕੰਮ ਗੱਲ ਕਰਦਾ ਹੈ। ਸੱਤਰ ਸਾਲਾਂ ਵਿੱਚ ਜਿਹੜਾ ਨਹੀਂ ਹੋਇਆ, ਉਹ ਅਸੀਂ ਦੋ ਸਾਲਾਂ ਵਿੱਚ ਕਰ ਰਹੇ ਹਾਂ। ਵਿਰੋਧੀਆਂ ਕੋਲ ਹੋਰ ਕੋਈ ਮੁੱਦਾ ਨਹੀਂ, ਇਸ ਕਰਕੇ ਝੂਠੀਆਂ ਖ਼ਬਰਾਂ ਫੈਲਾਉਂਦੇ ਨੇ। ਕਾਂਗਰਸ ਅਤੇ ਅਕਾਲੀ ਦਲ ਵੱਲੋਂ ਸੀਐਮ ਮਾਨ ਦੇ ਐਲਾਨਾਂ ਨੂੰ ਚੋਣੀ ਸਟੰਟ ਦੱਸਿਆ ਗਿਆ। ਉਹ ਕਹਿੰਦੇ ਨੇ ਕਿ ਇਹ ਸਾਰੇ ਵਾਅਦੇ ਸਿਰਫ਼ ਲੋਕਾਂ ਨੂੰ ਲੁਭਾਉਣ ਲਈ ਹਨ। ਪਰ ਸੀਐਮ ਮਾਨ ਕਹਿੰਦੇ ਨੇ, ਅਸੀਂ ਕਰਕੇ ਵਿਖਾ ਰਹੇ ਹਾਂ। ਲੋਕਾਂ ਦੀ ਭਲਾਈ ਲਈ ਅਸੀਂ ਹਰ ਰੋਜ਼ ਕੁਝ ਨਵਾਂ ਕਰ ਰਹੇ ਹਾਂ। ਅੰਤ ਵਿੱਚ ਸੀਐਮ ਮਾਨ ਨੇ ਪੰਜਾਬ ਦੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ, ਤੁਸੀਂ ਵਿਦੇਸ਼ ਨਾ ਜਾਓ, ਇੱਥੇ ਹੀ ਆਪਣੀ ਕਾਬਲੀਅਤ ਨਿਖਾਰੋ, ਅਸੀਂ ਤੁਹਾਡੇ ਲਈ ਇੱਥੇ ਹੀ ਮੌਕੇ ਬਣਾਵਾਂਗੇ। ਤੁਸੀਂ ਦੱਸੋ ਕਿ ਸੀਐਮ ਭਗਵੰਤ ਮਾਨ ਦੇ ਐਲਾਨਾਂ ਨਾਲ ਸਹਿਮਤ ਹੋ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰੋ। ਹੁਣ ਅਸੀਂ ਗੱਲ ਕਰਾਂਗੇ ਕੈਨੇਡਾ ਵੀਜ਼ੇ ਅਤੇ ਇਮੀਗ੍ਰੇਸ਼ਨ ਬਾਰੇ। ਇਹ ਮਾਮਲਾ ਪੰਜਾਬ ਦੇ ਲੱਖਾਂ ਨੌਜਵਾਨਾਂ ਨਾਲ ਜੁੜਿਆ ਹੋਇਆ ਹੈ। ਹਰ ਸਾਲ ਪੰਜਾਬ ਤੋਂ ਹਜ਼ਾਰਾਂ ਨੌਜਵਾਨ ਕੈਨੇਡਾ ਜਾ ਰਹੇ ਸਨ। ਕਿਸੇ ਨੇ ਸਟੱਡੀ ਵੀਜ਼ੇ ਲਈ ਅਪਲਾਈ ਕੀਤਾ, ਕਿਸੇ ਨੇ ਸਪਾਊਸ ਵੀਜ਼ੇ ਲਈ, ਕਿਸੇ ਨੇ ਵਿਜ਼ਿਟਰ ਵੀਜ਼ੇ ਲਈ। ਪਰ ਹੁਣ ਕੈਨੇਡਾ ਵੱਲੋਂ ਇੱਕ ਵੱਡਾ ਫੈਸਲਾ ਆਇਆ ਹੈ, ਜਿਸ ਨੇ ਸਾਰੇ ਪੰਜਾਬੀ ਪਰਿਵਾਰਾਂ ਵਿੱਚ ਚਿੰਤਾ ਵਧਾ ਦਿੱਤੀ ਹੈ। ਕੈਨੇਡਾ ਸਰਕਾਰ ਨੇ ਦੋ ਹਜ਼ਾਰ ਪੱਚੀ ਤੱਕ ਸਟੱਡੀ ਵੀਜ਼ੇ ਦੀ ਲਿਮਿਟ ਲਾ ਦਿੱਤੀ ਹੈ। ਹੁਣ ਹਰ ਸਾਲ ਕੈਨੇਡਾ ਵੱਲੋਂ ਵੀਜ਼ੇ ਦੇ ਨੰਬਰ ਘਟਾ ਦਿੱਤੇ ਗਏ ਹਨ। ਪਿਛਲੇ ਸਾਲ ਜਿੱਥੇ ਅੱਠ ਲੱਖ ਤੋਂ ਵੱਧ ਸਟੂਡੈਂਟ ਵੀਜ਼ਾ ਦਿੱਤੇ ਗਏ ਸਨ, ਹੁਣ ਉਹ ਗਿਣਤੀ ਕਰੀਬ ਤਿੰਨ ਲੱਖ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਕਿਹਾ ਕਿ ਕੈਨੇਡਾ ਵਿੱਚ ਸਟੱਡੀ ਪਰਮਿਟ 'ਚ ਫਰਾਡ, ਫੇਕ ਕਾਲਜ ਅਤੇ ਲਾਭ ਲੈਣ ਵਾਲੀਆਂ ਕੰਪਨੀਆਂ ਦੇ ਕਾਰਨ ਇਹ ਲੋੜੀਂਦਾ ਫੈਸਲਾ ਲਿਆ ਗਿਆ। ਇਹਨਾਂ ਵਿੱਚੋਂ ਬਹੁਤ ਸਾਰੀਆਂ ਐਪਲੀਕੇਸ਼ਨਜ਼ ਪੰਜਾਬ ਤੋਂ ਜਾਂਦੀਆਂ ਹਨ, ਜਿੱਥੇ ਵੀਜ਼ੇ ਦੇ ਪੇਪਰਜ਼ ਚੰਗੇ ਹੋਣ ਦੇ ਬਾਵਜੂਦ ਵੀ ਰਿਫਿਊਜ਼ਲ ਆ ਜਾਂਦੀ ਹੈ। ਪਿਛਲੇ ਛੇ ਮਹੀਨੇ 'ਚ ਸੱਠ ਪਰਸੈਂਟ ਤੋਂ ਵੱਧ ਪੰਜਾਬ ਦੇ ਸਟੂਡੈਂਟਸ ਦੀ ਵੀਜ਼ਾ ਰਿਜੈਕਸ਼ਨ ਹੋਈ। ਇਸ ਵਿੱਚ ਸਭ ਤੋਂ ਵੱਧ ਇਲਜ਼ਾਮ ਫੇਕ ਡਾਕੂਮੈਂਟਸ ਤੇ ਵੀਕ ਐਸਓਪੀ ਉੱਤੇ ਲੱਗੇ। ਸੀਐਮ ਭਗਵੰਤ ਮਾਨ ਨੇ ਵੀ ਹੁਣ ਇਸ ਮਾਮਲੇ 'ਚ ਦਖਲ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਦੇ ਸੁਪਨੇ ਤੋੜੇ ਨਾ ਜਾਣ, ਅਸੀਂ ਕੇਂਦਰ ਸਰਕਾਰ ਰਾਹੀਂ ਕੈਨੇਡਾ ਨਾਲ ਗੱਲ ਕਰਾਂਗੇ।
ਉੱਥੇ ਹੀ ਕਈ ਇਮੀਗ੍ਰੇਸ਼ਨ ਕੰਸਲਟੈਂਟਸ ਨੇ ਕਿਹਾ ਕਿ ਕੈਨੇਡਾ ਹੁਣ ਓਨਲੀ ਜੈਨੂਅਨ ਸਟੂਡੈਂਟਸ ਨੂੰ ਬੁਲਾਵੇਗਾ। ਜਿਹੜੇ ਬੱਚੇ ਆਈਲੈਟਸ 'ਚ ਚੰਗੇ ਬੈਂਡਸ ਲਿਆਉਂਦੇ ਹਨ, ਜਿਨ੍ਹਾਂ ਕੋਲ ਸਟਰੋਂਗ ਫਾਈਨੈਂਸ ਤੇ ਸੋਲਿਡ ਸਟੱਡੀ ਪਲਾਨ ਹੈ, ਉਹਨਾਂ ਨੂੰ ਹੀ ਵੀਜ਼ਾ ਮਿਲੇਗਾ। ਕੈਨੇਡਾ ਨੇ ਹੁਣ ਡੀਐਲਆਈ ਦੀ ਲਿਸਟ ਵੀ ਅਪਡੇਟ ਕਰ ਦਿੱਤੀ ਹੈ। ਹੁਣ ਹਰੇਕ ਸਟੂਡੈਂਟ ਨੂੰ L O A, letter of acceptance verify ਕਰਵਾਉਣੀ ਪਵੇਗੀ, ਨਹੀਂ ਤਾਂ ਵੀਜ਼ਾ ਰਿਜੈਕਟ ਹੋ ਜਾਵੇਗਾ। ਵੀਜ਼ਾ ਰਿਜੈਕਸ਼ਨ ਦੇ ਕਾਰਨ ਪੰਜਾਬ ਦੇ ਕਈ ਪਰਿਵਾਰ ਆਰਥਿਕ ਤੰਗੀ 'ਚ ਆ ਗਏ ਨੇ। ਕਿਸੇ ਨੇ ਆਪਣੀ ਜ਼ਮੀਨ ਵੇਚੀ, ਕਿਸੇ ਨੇ ਕਰਜ਼ਾ ਚੁੱਕਿਆ ਵੀਜ਼ਾ ਲਗਾਉਣ ਲਈ। ਪਰ ਹੁਣ ਰਿਫਿਊਜ਼ਲ ਆਉਣ 'ਤੇ ਬਹੁਤ ਹੌਸਲੇ ਟੁੱਟ ਰਹੇ ਹਨ। ਇਹੀ ਨਹੀਂ, ਕੈਨੇਡਾ ਦੇ ਵਿਜ਼ਿਟਰ ਵੀਜ਼ੇ ਨੂੰ ਵੀ ਸੰਕੁਚਿਤ ਕੀਤਾ ਹੈ। ਜਿੱਥੇ ਪਹਿਲਾਂ ਤਿੰਨ ਮਹੀਨਿਆਂ ਵਿੱਚ ਵੀਜ਼ਾ ਆ ਜਾਂਦਾ ਸੀ, ਹੁਣ ਅੱਠ ਦਸ ਮਹੀਨੇ ਲੱਗ ਰਹੇ ਨੇ। ਕਈ ਕੇਸ ਵਿੱਚ ਪੇਰੈਂਟਸ ਦੀ ਐਪਲੀਕੇਸ਼ਨ ਰਿਜੈਕਟ ਹੋ ਰਹੀ ਹੈ। ਇਮੀਗ੍ਰੇਸ਼ਨ ਲਾਇਰ ਹਰਪ੍ਰੀਤ ਢਿੱਲੋਂ ਕਹਿੰਦੇ ਨੇ, ਕੈਨੇਡਾ ਦੀ ਪੁਲਿਸ ਹੁਣ ਟੈਂਪਰੇਰੀ ਰੈਜ਼ੀਡੈਂਟਸ ਨੂੰ ਕੱਟ ਕਰਨ ਵਾਲੀ ਹੈ। ਹੁਣ ਪੀਆਰ ਤੱਕ ਜਾਣਾ ਔਖਾ ਹੋਵੇਗਾ, ਕਿਉਂਕਿ ਸੀ ਆਰ ਐਸ ਦੀ ਕੱਟ ਆਫ ਵੀ ਵਧ ਰਹੀ ਹੈ। ਕੈਨੇਡਾ ਵਿੱਚ ਆਏ ਹੋਏ ਨਵੇਂ ਪੰਜਾਬੀ ਨੌਜਵਾਨ ਅਨਇੰਪਲਾਇਮੈਂਟ ਦਾ ਵੀ ਸਾਹਮਣਾ ਕਰ ਰਹੇ ਹਨ। ਜੌਬਸ ਘੱਟ ਹਨ, ਰੈਂਟ ਮਹਿੰਗਾ ਹੈ ਤੇ ਇਨਫਲੇਸ਼ਨ ਵਧ ਰਹੀ ਹੈ। ਕਈ ਨੌਜਵਾਨ ਖੁਦ ਕੰਟੈਕਟ ਕਰ ਰਹੇ ਨੇ ਕਿ ਜੇ ਇੱਥੇ ਆ ਕੇ ਕੰਮ ਹੀ ਨਹੀਂ ਤਾਂ ਆਉਣਾ ਹੀ ਕਿਉਂ? ਇਸ ਸਾਰੀ ਸਥਿਤੀ ਵਿੱਚ ਫੇਕ ਏਜੰਟਸ ਦਾ ਰੌਲਾ ਵੀ ਖ਼ਤਰਨਾਕ ਹੈ। ਕਈ ਕਈ ਏਜੰਟਸ ਲਾਲਚ ਦੇ ਕੇ ਸਟੂਡੈਂਟਸ ਨੂੰ ਵੀਕ ਪ੍ਰੋਫਾਈਲ ਨਾਲ ਭੇਜਦੇ ਹਨ। ਪਿਛਲੇ ਸਾਲ ਜਲੰਧਰ ਤੋਂ ਸੱਤ ਸੌ ਬੱਚਿਆਂ ਦੇ ਵੀਜ਼ਾ ਕੈਨੇਡਾ ਨੇ ਕੈਂਸਲ ਕੀਤੇ ਸਨ, ਕਿਉਂਕਿ ਐਲ ਓ ਏ ਫੇਕ ਸੀ। ਇੰਡੀਆ ਗਵਰਨਮੈਂਟ ਨੇ ਹੁਣ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਹੈ। ਏਜੰਟਸ ਲਈ ਮਾਨਤਾ ਪ੍ਰਾਪਤ ਹੋਣਾ ਜ਼ਰੂਰੀ ਕਰ ਦਿੱਤਾ ਗਿਆ ਹੈ। ਪੰਜਾਬ ਗਵਰਨਮੈਂਟ ਨੇ ਵੀ ਡਿਕਲੇਅਰ ਕੀਤਾ ਕਿ ਆਪਣੇ ਨੌਜਵਾਨਾਂ ਨੂੰ ਖੇਡ ਨਹੀਂ ਬਣਨ ਦਿੱਤਾ ਜਾਵੇਗਾ। ਅਜਿਹੀ ਸਥਿਤੀ 'ਚ ਬਹੁਤ ਸਾਰੇ ਬੱਚੇ ਆਪਣੇ ਪਲਾਨ ਚੇਂਜ ਕਰ ਰਹੇ ਹਨ। ਕਈ ਯੂਕੇ ਜਾਂ ਜਰਮਨੀ ਦੀ ਤਰਫ਼ ਮੁੜ ਰਹੇ ਹਨ, ਕਈ ਆਸਟ੍ਰੇਲੀਆ 'ਚੋਂ ਵੀ ਅਪਲਾਈ ਕਰ ਰਹੇ ਹਨ, ਜਿੱਥੇ ਆਈਲੈਟਸ ਬੈਂਡ ਦੀ ਡਿਮਾਂਡ ਕੈਨੇਡਾ ਤੋਂ ਘੱਟ ਹੈ। ਹੁਣ ਪੇਰੈਂਟਸ ਵੀ ਸੋਚ ਸਮਝ ਕੇ ਡਿਸੀਜ਼ਨ ਲੈ ਰਹੇ ਹਨ। ਸਿਰਫ਼ ਕੈਨੇਡਾ ਆਉਣ ਦੀ ਹੋੜ ਵਿੱਚ ਬੱਚਿਆਂ ਦੀ ਲਾਈਫ ਨਾਲ ਖੇਡਣਾ ਠੀਕ ਨਹੀਂ। ਕਈ ਪੇਰੈਂਟਸ ਕਹਿੰਦੇ ਨੇ ਬੱਚਾ ਇੱਥੇ ਰਹਿ ਕੇ ਡਿਗਰੀ ਲਵੇ, ਜੌਬ ਕਰੇ ਤੇ ਪੀਆਰ ਦੀ ਪ੍ਰੋਸੈਸ ਇੱਥੋਂ ਹੀ ਚਲਾਏ।
ਕੈਨੇਡਾ ਸਰਕਾਰ ਨੇ ਦੋ ਹਜ਼ਾਰ ਚੌਵੀ ਦੇ ਅਖੀਰ ਤੱਕ ਨਵੀਆਂ ਰੂਲਜ਼ ਲਿਆਉਣ ਦਾ ਐਲਾਨ ਕੀਤਾ ਹੈ। ਵੀਜ਼ਾ ਆਫੀਸਰ ਨੂੰ ਹੁਣ ਪ੍ਰੋਫਾਈਲ ਚੈੱਕ ਕਰਨ ਦੀ ਕੰਪਲੀਟ ਮਿਲੀ ਹੈ, ਮਤਲਬ ਰਿਜੈਕਸ਼ਨ ਹੋਣ ਦੇ ਚਾਂਸਸ ਹੋਰ ਵੱਧ ਗਏ ਨੇ। ਇਹ ਵੀ ਖ਼ਬਰ ਆਈ ਹੈ ਕਿ ਕੈਨੇਡਾ ਵਿੱਚ ਸਟੱਡੀ ਵੀਜ਼ਾ ਦੇ ਜ਼ਰੀਏ ਆਏ ਹੋਏ ਬੱਚਿਆਂ ਨੂੰ ਜਦੋਂ ਪੀਆਰ ਦੀ ਐਪਲੀਕੇਸ਼ਨ ਰਿਜੈਕਟ ਹੋਈ ਤਾਂ ਡਿਪੋਰਟੇਸ਼ਨ ਨੋਟਿਸ ਮਿਲੇ। ਪੰਜਾਬ ਡਿਸਪੋਰਾ 'ਚ ਵੀ ਇਹਨਾਂ ਘਟਨਾਵਾਂ ਕਾਰਨ ਟੈਨਸ਼ਨ ਹੈ। ਕਈ ਇਮੀਗ੍ਰੇਸ਼ਨ ਲਾਇਰਸ ਕਹਿੰਦੇ ਨੇ ਕਿ ਇਹ ਸਿਸਟਮ ਕਲੀਨ ਹੋਣਾ ਚਾਹੀਦਾ ਸੀ, ਪਰ ਇਹਨਾਂ ਨਕਲੀ ਇੰਸਟੀਚਿਊਟਸ ਨੇ ਸੱਚੇ ਬੱਚਿਆਂ ਨੂੰ ਵੀ ਮਾਰਿਆ ਹੈ। ਇਹ ਸੀ ਅੱਜ ਦੀਆਂ ਤਾਜ਼ੀਆਂ ਤੇ ਧਮਾਕੇਦਾਰ ਖਬਰਾਂ। ਹੁਣ ਤੁਸੀਂ ਆਪਣੀ ਰਾਏ ਵੀ ਕਮੈਂਟਾਂ ਵਿੱਚ ਦੱਸ ਸਕਦੇ ਹੋ। ਧੰਨਵਾਦ।